ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਤੋਂ ਵੱਡੀ ਖਬਰ, ਇੱਕ ਹੋਰ ਜਿਹੜੀ ਘਟਨਾ ਵਾਪਰੀ ਅੱਜ, ਉਸ ਸੰਬੰਧ ਵਿੱਚ ਆਪਾਂ ਗੱਲ ਕਰਦੇ ਹਾਂ। ਗੱਲ ਆ ਲੁਧਿਆਣੇ ਦੇ ਵਿੱਚ। ਅੱਜ ਲੁਧਿਆਣੇ ਦੇ ਵਿੱਚ sivsena ਆਗੂ, ਜਿਹਨੂੰ ਟਕਸਾਲੀ ਆਗੂ ਵੀ ਕਿਹਾ ਜਾਂਦਾ, ਸੰਦੀਪ ਥਾਪਰ, ਉਹਨਾਂ ਉੱਤੇ ਜਾਨਲੇਵਾ ਜਿਹੜਾ ਹਮਲਾ ਕੀਤਾ ਗਿਆ। ਬਹੁਤ ਵੱਡੀ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ ਕਿ ਜਿਹੜਾ sivsena ਦਾ ਇੱਕ ਵੱਡਾ ਆਗੂ ਸੀ ਸੰਦੀਪ ਥਾਪਰ, ਉਹਨਾਂ ਉੱਤੇ ਨਿਹੰਗ ਸਿੰਘਾਂ ਵੱਲੋਂ ਜਿਹੜੇ ਕਿਰਪਾਨਾਂ ਦੇ ਨਾਲ ਵਾਰ ਕੀਤੇ ਗਏ ਨੇ। ਤੇ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਹਿੰਦੂ ਜਿਹੜਾ sivsena ਦਾ ਗੋਰਾ ਜਿਹੜਾ ਥਾਪਰ ਸੀ, ਉਹਦੇ ਉੱਤੇ ਕਰੀਬ 80% ਜਿਹੜੇ ਨੇ ਉਹ ਵਾਰ ਕੀਤੇ ਗਏ ਨੇ। ਇਹ ਕੌਣ ਨੇ ਨਿਹੰਗ ਸਿੰਘ, ਕੌਣ ਨਹੀਂ, ਇਹ ਅਜੇ ਤੱਕ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਮੌਕੇ ਤੋਂ ਨਿਹੰਗ ਸਿੰਘ ਫਰਾਰ ਦੱਸੇ ਜਾ ਰਹੇ ਨੇ। ਚਾਰ ਨਿਹੰਗ ਸਿੰਘ ਕਹਿੰਦੇ ਨੀਲੇ ਬਾਣੇ ਦੇ ਵਿੱਚ ਆਏ ਸੀ। ਗੋਰਾ ਥਾਪਰ ਜਦੋਂ ਸਰਕਾਰੀ ਹਸਪਤਾਲ ਦੇ ਮੂਹਰ ਦੀ ਲੰਘ ਰਿਹਾ ਸੀ, ਕਹਿੰਦੇ ਦੱਸਣ ਦੇ ਵਿੱਚ ਆਇਆਗਾ ਕਿ ਉਹਨਾਂ ਉੱਤੇ ਜਿਹੜਾ ਤੇਜ਼ ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ, ਜਿਨ੍ਹਾਂ ਦੇ ਵਿੱਚ ਸੰਦੀਪ ਗੋਰਾ ਥਾਪਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਤੁਰੰਤ ਲੁਧਿਆਣੇ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਗਾ। ਤੁਹਾਨੂੰ ਥੋੜ੍ਹਾ ਪਿੱਛੇ ਲੈ ਚੱਲਦੇ ਹਾਂ ਤੇ ਅਗਲਾ ਮਾਹੌਲ ਵੀ ਦੱਸਦੇ ਹਾਂ। ਇਹ ਗੋਰਾ ਸੰਦੀਪ ਥਾਪਰ, ਰਾਜੀਵ ਟੰਡਨ ਅਤੇ ਪੰਜ ਸੱਤ ਜਾਣੇ ਜਿਹੜੇ sivsena ਦੇ ਆਗੂ ਨੇ, ਇਹਨਾਂ ਵੱਲੋਂ ਹਮੇਸ਼ਾ ਜਿਹੜਾ ਸਿੱਖਾਂ ਦੇ ਉੱਤੇ ਜਿਹੜੀਆਂ ਗਲਤ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਨੇ, ਗਲਤ ਜਿਹੜੇ ਸ਼ਬਦ ਇਹਨਾਂ ਵੱਲੋਂ ਵਰਤੇ ਜਾਂਦੇ ਨੇ ਤੇ ਇਹਨਾਂ ਵੱਲੋਂ ਜਿਹੜਾ ਲਗਾਤਾਰ ਆ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ। ਕਿਤੇ ਨਾ ਕਿਤੇ ਲੱਗਦਾ ਉਸ ਰੰਜਿਸ਼ ਨੂੰ ਲੈ ਕੇ ਕਹਿ ਲਈਏ, ਅਜੇ ਪੂਰੀ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਆ, ਅਜੇ ਪੂਰਾ ਪਤਾ ਤਾਂ ਨਹੀਂ ਲੱਗ ਰਿਹਾ, ਪਰ ਲੱਗਦਾ ਕਿਤੇ ਨਾ ਕਿਤੇ ਜਿਹੜੇ ਇਹੋ ਜਿਹੇ ਬੋਲਦਾ ਜਿਹੜਾ ਬੰਦਾ ਬੋਲਦਾ ਗਾ, ਉਹ ਕਿਤੇ ਨਾ ਕਿਤੇ ਗੁੱਸੇ ਦੇ ਵਿੱਚ ਆਪਣੇ ਕਾਬੂ ਨਹੀਂ ਪਾ ਸਕਿਆ ਹੋਣਾ ਤੇ ਜਿਹੜਾ ਉਹ ਥਾਪਰ ਸਾਹਿਬ ਲੰਘੇ ਨੇ, ਉਹਨਾਂ ਤੇ ਜਿਹੜਾ ਨਿਹੰਗ ਸਿੰਘਾਂ ਵੱਲੋਂ ਜਿਹੜਾ ਇਹ ਹਮਲਾ ਕੀਤਾ ਗਿਆ ਜਾਂ ਕਿਹਨੇ ਕਰਾਇਆ, ਕਿਵੇਂ ਹੋਇਆ, ਉਹ ਅਜੇ ਤੱਕ ਸਾਰੀ ਭੂਮਿਕਾ ਜਿਹੜੀ ਬਾਹਰ ਨਿਕਲ ਕੇ ਸਾਹਮਣੇ ਆਵੇਗੀ। ਪਰ ਇਸ ਵੇਲੇ sivsena ਦੇ ਵੱਖ-ਵੱਖ ਆਗੂਆਂ ਵੱਲੋਂ ਜਿਹੜਾ ਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਪੁਲਿਸ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ ਅਤੇ ਸੀਪੀ ਨੂੰ ਜਿਹੜਾ ਹੈਗਾ ਸਸਪੈਂਡ ਕੀਤਾ ਜਾਵੇ। ਉਹਨਾਂ ਵੱਲੋਂ, ਹਿੰਦੂ ਆਗੂਆਂ ਵੱਲੋਂ ਜਿਹੜਾ ਵੱਡਾ ਬਿਆਨ ਦਿੱਤਾ ਜਾ ਰਿਹਾ ਹੈਗਾ। ਹਿੰਦੂ ਆਗੂਆਂ ਵੱਲੋਂ ਇਹ ਵੀ ਬਿਆਨ ਦਿੱਤਾ ਜਾ ਰਿਹਾ ਹੈਗਾ ਕਿ ਜੇਕਰ ਉਹ ਜਿਹੜੇ ਨਿਹੰਗ ਸਿੰਘ ਨੇ, ਜਿਨ੍ਹਾਂ ਨੇ ਗੋਰੇ ਥਾਪਰ ਤੇ ਹਮਲਾ ਕੀਤਾ, ਜੇਕਰ ਉਹਨਾਂ ਨੂੰ ਨਾ ਫੜਿਆ ਤਾਂ ਉਹ ਰੋਡ ਜਾਮ ਕਰਨਗੇ।
ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਦੇਣ ਲੱਗੇ ਹਾਂ। sivsena ਆਗੂ ਸੰਦੀਪ ਥਾਪਰ ਗੋਰਾ, ਤੁਸੀਂ ਬਹੁਤ ਵਾਰੇ ਵੀਡੀਓ ਦੇ ਵਿੱਚ ਸੁਣਿਆ ਹੋਣਾ, ਵੇਖਿਆ ਹੋਣਾਗਾ, ਰਜੀਵ ਟੰਡਨ ਵਰਗਿਆਂ ਦੇ ਨਾਲ ਸੀ ਤੇ ਉਹਨਾਂ ਨੇ ਜਿਹੜਾ ਬੜਾ ਉਸ ਨੇ ਜਿਹੜਾ ਸਿੱਖ ਕੌਮ ਦੇ ਖਿਲਾਫ ਕਾਫੀ ਲੰਬੇ ਸਮੇਂ ਤੋਂ ਉਹ ਵੀ ਜਿਹੜੇ ਨੇ ਆਪਾਂ ਕਹਿ ਦਈਏ ਬੋਲਦੇ ਆ ਰਹੇ ਨੇ, ਸਿੱਖ ਕੌਮ ਨੂੰ ਜਿਹੜੇ ਟਾਰਗੇਟ ਕਰਦੇ ਆ ਰਹੇ ਨੇ। ਆਪਾਂ ਇਹ ਨਹੀਂ ਕਹਿੰਦੇ, ਬੋਲਣਾ ਹਰ ਕੌਮ ਦਾ ਅਧਿਕਾਰ ਆ, ਹਰ ਬੰਦੇ ਦਾ ਅਧਿਕਾਰ ਆ, ਆਜ਼ਾਦੀ ਆ ਜੇ ਆਪਾਂ ਕਹਿੰਦੇ ਆ, ਪਰ ਆਪਾਂ ਇਹ ਕਹਿੰਦੇ ਆ ਕਿ ਸੀਮਤ ਦਾਇਰੇ ਦੇ ਵਿੱਚ ਰਹਿ ਕੇ, ਨਾ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਭੜਕਾਉਣਾ ਚਾਹੀਦਾ, ਨਾ ਕਿ ਕਿਸੇ ਦੀ ਜਾਤੀ ਦੇ ਖਿਲਾਫ, ਨਾ ਕਿਸੇ ਧਰਮ ਦੇ ਖਿਲਾਫ, ਨਾ ਕਿਸੇ ਤੇ ਉਂਗਲ ਨਹੀਂ ਚੁੱਕਣੀ ਚਾਹੀਦੀ। ਜਿਸ ਤਰ੍ਹਾਂ ਹੁਣ ਇਹਨਾਂ ਵੱਲੋਂ, ਹਿੰਦੂਆਂ ਵੱਲੋਂ ਕਿਹਾ ਜਾ ਰਿਹਾ ਹੈਗਾ, ਨਿਹੰਗ ਸਿੰਘਾਂ ਨੂੰ ਮਲੰਗ ਸ਼ਬਦ ਵਰਤੇ ਜਾ ਰਹੇ ਨੇ, ਵਿੱਚ ਸੰਤ ਭਿੰਡਰਾਂ ਵਾਲੇ ਦੇ ਖਿਲਾਫ ਜੀ ਜਿਹੜੇ ਨੇ ਇਹ ਲੋਕ ਨੇ ਜਿਹੜੇ ਬੋਲ ਰਹੇ ਨੇ। ਹੁਣ ਦੱਸੋ ਸੰਤ ਭਿੰਡਰਾਂ ਵਾਲਿਆਂ ਦਾ ਇਹਦੇ ਨਾਲ ਕੀ ਲੈਣਾ ਦੇਣਾ ਗਾ? ਤੇ ਫਿਰ ਇੱਥੋਂ ਜਿਹੜਾ ਮਾਹੌਲ ਵਿਗੜਦਾ, ਮਾਹੌਲ ਖਰਾਬ ਹੁੰਦਾ ਗਾ। ਤੇ ਮੈਂ ਤਾਂ ਸਾਰੇ ਵੀਰਾਂ ਭੈਣਾਂ ਨੂੰ ਇਹੀ ਕਹਿਣਾ ਗਾ, ਹਿੰਦੂ ਵੀਰਾਂ ਨੂੰ ਤੇ ਭੈਣ ਭਰਾਵਾਂ ਨੂੰ, ਕਿ ਆਪਣੀ ਜਿਹੜੀ ਜ਼ਬਾਨ ਆ ਉਹ 'ਤੇ ਲਗਾਮ ਦੇਣਾ ਬਹੁਤ ਜ਼ਰੂਰੀ ਆ। ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਵੀ ਜਾਤ ਮਜ਼ਹਬ ਦੇ ਖਿਲਾਫ ਬੋਲਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਗਾ, ਕਿਉਂਕਿ ਜਿਹੜੀਆਂ ਇਹ ਇੱਕਾ ਦੁੱਕਾ ਨਿੱਕੀਆਂ ਘਟਨਾਵਾਂ ਹੁੰਦੀਆਂ ਨੇ, ਇਹ ਜਿਹੜੀਆਂ ਵੱਡਾ ਜਨਮ ਧਾਰ ਕਰ ਲੈਂਦੀਆਂ ਨੇ। ਕਿਉਂਕਿ ਆਪਾਂ ਵੇਖਿਆ ਗਾ, ਕੋਈ ਸਿੱਖਾਂ ਦੇ ਖਿਲਾਫ ਬੋਲੀ ਜਾਂਦਾ, ਕੋਈ ਸਿੱਖ ਕਿਸੇ ਦੇ ਖਿਲਾਫ ਬੋਲੀ ਜਾਂਦਾ ਗਾ, ਕੋਈ ਹਿੰਦੂ ਬੋਲੀ ਜਾਂਦਾ ਗਾ, ਕੋਈ ਮੁਸਲਮਾਨ ਬੋਲੀ ਜਾਂਦਾ ਗਾ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਨਫ਼ਰਤ ਦਾ ਹਿੱਸਾ ਨੇ। ਕਿਤੇ ਨਾ ਕਿਤੇ ਜਿਹੜਾ ਇਹ ਜਿਹੜੀ ਇਹਨਾਂ ਦੀ ਜੜ੍ਹ ਆ, ਉਹ ਕਿਤੇ ਨਾ ਕਿਤੇ ਜਿਹੜੀਆਂ ਕਹਿ ਦਈਏ ਆਪਾਂ ਸਿਆਸੀ ਲੋਕਾਂ ਨਾਲ ਮਿਲਦੀਆਂ ਨੇ, ਜਾਂ ਇਹਨਾਂ ਦਾ ਜਿਹੜਾ ਪਿੱਛੇ ਇਹਨਾਂ ਦੀ ਕੋਈ ਤਾਕਤਾਂ ਖੜ੍ਹੀਆਂ ਨੇ, ਇਹਨਾਂ ਤੋਂ ਜਿਹੜੇ ਇਹੋ ਜਿਹੇ ਬੋਲ ਬੁਲਾਏ ਜਾਂਦੇ ਨੇ। ਅਤੇ ਫਿਰ ਖਮਿਆਜਾ ਜਿਹੜਾ ਹੈਗਾ ਉਹ ਜਾਂ ਤਾਂ ਉਹਨਾਂ ਆਗੂ ਨੂੰ ਭੁਗਤਣਾ ਪੈਂਦਾ ਗਾ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਭੁਗਤਣਾ ਪੈਂਦਾ ਗਾ। ਇਹ ਬਹੁਤ ਦੁਖਦਾਈ ਗੱਲ ਹੋਈ ਆ ਜਿਹੜਾ ਅੱਜ ਜਿਹੜਾ ਇਹ ਲੁਧਿਆਣੇ ਦੇ ਵਿੱਚ ਭਾਣਾ ਵਾਪਰਿਆ ਗਾ। ਕਿਸੇ ਤੇ ਇਸ ਤਰ੍ਹਾਂ ਦਾ ਹਮਲਾ ਕਰਨਾ, ਜਾਨਲੇਵਾ ਹਮਲਾ ਕਰਨਾ ਤੇ ਬਹੁਤ ਮੰਦਭਾਗਾ ਗਾ। ਪਰ ਜੇਕਰ ਉਦੋਂ ਵੀ ਮੰਦਭਾਗਾ ਇਹ ਕਹਿ ਦਈਏ ਕਿ ਜੇਕਰ ਕੋਈ sivsena ਵੱਲੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਖਿਲਾਫ ਬੋਲਣਾ, ਉਹ ਵੀ ਬਹੁਤ ਜ਼ਿਆਦਾ ਗਲਤ ਆ ਤੇ ਦੁਖਦਾਈ ਆ। ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਹਮਲਾ ਕੀਤਾ, ਤੁਸੀਂ ਉਸ ਦੇ ਖਿਲਾਫ ਬੋਲ ਸਕਦੇ ਹੋ, ਪਰ ਸਿੱਖ ਕੌਮ ਦੇ ਜਿਹੜੇ ਹੀਰੋ ਨੇ, 20ਵੀਂ ਸਦੀ ਦੇ ਮਹਾਨ ਯੋਧੇ ਨੇ, ਜਿਨ੍ਹਾਂ ਦੀ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੀ ਗੈਲਰੀ ਬਣੀ ਆ, ਉਹਦੇ ਵਿੱਚ ਤਸਵੀਰ ਲੱਗੀ ਹੋਈ ਆ, 20ਵੀਂ ਸਦੀ ਦਾ ਮਹਾਨ ਯੋਧਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਿਹੜਾ ਉਹਨਾਂ ਨੂੰ ਖਿਤਾਬ ਦਿੱਤਾ ਗਿਆ ਗਾ, ਪਰ ਜੇਕਰ ਤੁਸੀਂ ਭਾਵਨਾ ਗੁਰਦੁਆਰੇ ਸਿੱਖਾਂ ਦੀ ਨੂੰ ਭੜਕਾਉਣੇ ਹੋ ਤਾਂ ਇਹ ਵੀ ਠੀਕ ਗੱਲ ਨਹੀਂ। ਮੈਂ ਤਾਂ ਸਾਰੇ ਜਿਹੜਾ ਹਿੰਦੂ ਭਰਾਵਾਂ ਤੇ ਸਿੱਖ ਭਰਾਵਾਂ ਨੂੰ ਬੇਨਤੀ ਇਹੀ ਕਰਦਾਗਾ ਕਿ ਆਪਸ ਦੇ ਵਿੱਚ ਪਿਆਰ ਬਣਾ ਕੇ ਰਹੋਗੇ, ਬਹੁਤ ਵਧੀਆ ਗਾ, ਕਿਉਂਕਿ ਇੱਕ ਦੇਸ਼ ਦੇ ਵਿੱਚ ਰਹਿੰਦੇ ਹੋ, ਇੱਕ ਪੰਜਾਬ ਦੇ ਵਿੱਚ ਰਹਿੰਦੇ ਹੋ, ਖਾਣਾ ਪੀਣਾ ਸਾਰਾ ਕੁਝ ਇਕੱਠਾ ਗਾ। ਪਰ ਤੁਸੀਂ ਜੇਕਰ ਇਹੋ ਜਿਹੇ ਭੜਕਾਊ ਬਿਆਨ ਨਾ ਦਿਓ ਤਾਂ ਬਹੁਤ ਹੀ ਚੰਗਾ ਗਾ, ਕਿਉਂਕਿ ਆਪਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਇਹ ਗੱਲਾਂ ਨੇ, ਚਾਹੇ ਸਿੱਖਾਂ ਵੱਲੋਂ ਹੋਣ, ਚਾਹੇ ਹਿੰਦੂਆਂ ਵੱਲੋਂ ਹੋਣ, ਚਾਹੇ ਹੋਰ ਕਿਸੇ ਕਮਿਊਨਿਟੀ ਵੱਲ ਹੋਣ, ਇੱਕ ਦੂਜੇ ਤੇ ਜਿਹੜਾ ਚਿੱਕੜ ਉਛਾਲਣਾ, ਚਿੱਕੜ ਸੁੱਟਣਾ ਗਾ, ਜਿਹੜਾ ਸਰੇਆਮ ਜਿਹੜਾ ਮਾਵਾਂ ਧੀਆਂ ਤੋਂ ਲੈ ਕੇ ਭੈਣਾਂ ਤੱਕ ਦੀਆਂ ਗਾਲਾਂ ਕੱਢ ਦੇਣੀਆਂ ਨੇ, ਸਿੱਖਾਂ ਨੂੰ ਅੱਤਵਾਦੀ ਕਹਿ ਦੇਣਾ, ਉਗਰਵਾਦੀ ਕਹਿ ਦੇਣਾ ਤੇ ਸਿੱਖਾਂ ਦੇ ਖਿਲਾਫ ਜਿਹੜਾ ਹਰ ਵੇਲੇ ਜਿਹੜਾ ਜ਼ਹਿਰ ਉਗਲਣਾ ਬਹੁਤ ਜਿਹੜਾ ਇਹ ਚਿੰਤਾ ਦਾ ਵਿਸ਼ਾ ਬਣਿਆ ਰਹਿੰਦਾ ਗਾ। ਤੇ ਜਿਹੜਾ ਅੱਜ ਸੰਦੀਪ ਥਾਪਰ ਆ, ਪੂਰਾ ਨਾਮ ਸ਼ਾਇਦ ਮੈਨੂੰ ਨਾ ਵਿਸਰਿਆ ਹੋਵੇ ਤਾਂ ਸੰਦੀਪ ਥਾਪਰ ਜਿਹੜਾ ਗੋਰਾ ਗਾ, ਅੱਜ ਉਹਨਾਂ ਉੱਤੇ ਲੁਧਿਆਣੇ ਦੇ ਵਿੱਚ ਜਿਹੜਾ ਨਿਹੰਗ ਸਿੰਘਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਗਾ। ਹਮਲਾ ਵੀ ਕਹਿੰਦੇ ਕਿ 80% ਜਿਹੜੇ ਉਹਨਾਂ ਦੇ ਜਿਹੜੇ ਹਮਲਾ ਕਰ ਦਿੱਤਾ ਗਾ। ਇਸ ਵੇਲੇ ਲੁਧਿਆਣੇ ਦੇ ਉਹ ਹਸਪਤਾਲ ਦੇ ਵਿੱਚ ਜਿਹੜੇ ਦਾਖਲ ਨੇ ਤੇ ਬਾਹਰ ਜਿਹੜੇ sivsena ਆਗੂ ਨੇ ਉਹ ਨਾਅਰੇਬਾਜ਼ੀ ਕਰ ਰਹੇ ਨੇ ਪੁਲਿਸ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ, ਉੱਥੋਂ ਦੇ ਪੀਸੀ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਹੈ ਜਿਹੜੀ ਉਹ ਕਰ ਰਹੇ ਨੇ। ਅਤੇ ਹੁਣ ਦੇਖਣਾ ਬਣਦਾ ਗਾ ਪੁਲਿਸ ਪ੍ਰਸ਼ਾਸਨ, ਕੌਣ ਨੇ ਉਹ ਨਿਹੰਗ ਸਿੰਘ ਜਾਂ ਨਿਹੰਗਾਂ ਦੇ ਬਾਣੇ ਵਿੱਚ ਆਏ ਨੇ, ਕੌਣ ਨੇ ਜਿਹੜੇ ਲੋਕ ਨੇ ਉਹ ਸਿੱਖ ਤੇ ਹਿੰਦੂਆਂ ਨੂੰ ਲੜਾਉਣਾ ਚਾਹੁੰਦੇ ਨੇ। ਇਹ ਬਹੁਤ ਜਿਹੜੀ ਆਪਾਂ ਕਹਿ ਦਈਏ ਕਿ ਮਾੜੀ ਗੱਲ ਆ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇਕਰ ਇਹਨਾਂ ਨੂੰ ਬਹਿ ਕੇ ਸਾਰੀ ਗੱਲਬਾਤ ਸਿੱਖ ਕੌਮ ਤੇ ਬਹਿ ਕੇ ਜਿਹੜੇ ਲੀਡਰ ਨੇ ਕਰ ਲੈਣ ਤਾਂ ਚੰਗਾ ਗਾ। ਕਿਸੇ ਵੀ ਸਿੱਖਾਂ ਦੇ ਕਿਸੇ ਜਗਤਾਰ ਹਵਾਰੇ ਦੇ ਕਾਪੀਆਂ ਸਾੜ ਦੇਣੀਆਂ, ਕਿਤੇ ਕਿਸੇ ਦੀਆਂ ਕਾਪੀਆਂ ਸਾੜ ਦੇਣੀਆਂ, ਕਿਤੇ ਸੰਤ ਭਿੰਡਰਾਂ ਵਾਲੇ ਦੀਆਂ ਸਾੜ ਦੇਣੀਆਂ ਨੇ। ਇੱਕ ਨਾਲ ਇਹਨਾਂ ਦੇ ਹੋਰ ਆ ਲੁਧਿਆਣੇ ਤੋਂ ਜਿਹੜਾ ਉਹ ਮੰਡਾ। ਇਹ ਲੋਕ ਕਿਤੇ ਨਾ ਕਿਤੇ ਜਿਹੜਾ ਇਹ ਬੜਾਵਾ ਜ਼ਰੂਰ ਦਿੰਦੇ ਨੇ। ਤੇ ਆਪਾਂ ਕਿਸੇ ਦੀਆਂ ਹਿੰਦੂ ਦੇਵੀ ਦੇਵਤਿਆਂ ਦੀਆਂ ਜਾਂ ਕਿਸੇ ਉਹਨਾਂ ਦੀਆਂ ਸ਼ਹੀਦਾਂ ਦੀਆਂ, ਸਿੱਖਾਂ ਨੇ ਕਦੇ ਅੱਜ ਤੱਕ ਮੈਂ ਨਹੀਂ ਦੇਖਿਆ ਕਿ ਇਸ ਤਰ੍ਹਾਂ ਜਿਹੜਾ ਵਰਤਾਰਾ ਕੀਤਾ ਹੋਣਾਗਾ। ਪਰ ਇਹਨਾਂ ਵੱਲੋਂ ਲਗਾਤਾਰ ਜਿਹੜੀਆਂ ਸਿੱਖ ਯੋਧਿਆਂ ਦੀਆਂ ਜਿਹੜੀਆਂ ਫੋਟੋਆਂ ਨੇ, ਤਸਵੀਰਾਂ ਨੇ, ਉਹਨਾਂ ਨੂੰ ਫੂਕਿਆ ਜਾਂਦਾ ਗਾ, ਉਹਨਾਂ ਦੀ ਅਰਥੀ ਨੂੰ ਫੂਕਿਆ ਜਾਂਦਾ ਗਾ। ਇਹ ਵੀ ਹਿੰਦੂ ਜਿਹੜੇ ਭਰਾ ਨੇ ਸਾਡੇ, ਉਹਨਾਂ ਲਈ ਬਹੁਤ ਜਿਹੜਾ ਮਾੜਾ ਕੰਮ ਆ। ਆਪਾਂ ਕਹਿ ਲਈਏ ਕਿ ਅੱਜ ਜਿਹੜੀ ਸਭ ਤੋਂ ਵੱਡੀ ਖਬਰ ਆ ਕਿ ਸੰਦੀਪ ਥਾਪਰ ਗੋਰਾ ਦੇ ਜਿਹੜਾ ਹਮਲਾ ਹੋਇਆ ਗਾ, ਹਮਲਾ ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ, ਇਹ ਤਾਂ ਹਾਲੇ ਪੁਲਿਸ ਦੱਸੂਗੀ, ਜਾਂਚ ਦਾ ਵਿਸ਼ਾ ਗਾ। ਫਿਰ ਫਿਲਹਾਲ ਦੱਸ ਦਈਏ ਕਿ ਹਿੰਦੂ ਆਗੂ ਜਿਹੜੇ ਹਮੇਸ਼ਾ ਜਿਹੜੇ ਕਾਫੀ ਸਰਗਰਮ ਰਹਿੰਦੇ ਸੀ, ਉਹਨਾਂ ਉੱਤੇ ਜਿਹੜਾ ਕਿਰਪਾਨਾਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਤੁਸੀਂ ਆਪਣੇ ਕਮੈਂਟ ਲਿਖ ਕੇ ਦੱਸਣਾ ਕਿ ਇਹ ਜਿਹੜੇ ਹਮਲਾ ਹੋਇਆਗਾ ਜਾਂ ਹਿੰਦੂ ਸਿੱਖ ਦੇ ਵਿੱਚ ਪਵਾੜਾ ਪਾਉਣਾ ਚਾਹੁੰਦੇ ਆ, ਜਾਂ ਫਿਰ ਕਿਤੇ ਨਾ ਕਿਤੇ ਜਿਹੜੇ ਇਹ sivsena ਆਗੂ ਨੇ ਸਿੱਖਾਂ ਦੇ ਖਿਲਾਫ ਜਿਹੜੇ ਇਹ ਕਿਤੇ ਨਾ ਕਿਤੇ ਬੋਲਦੇ ਨੇ, ਸਿੱਖਾਂ ਨੂੰ ਮੰਦਾ ਬੋਲਦੇ ਨੇ, ਹੋ ਸਕਦਾ ਕਿ ਉਹਦਾ ਕਾਰਨ ਹੋਵੇ, ਪਰ ਅਜੇ ਸਾਰਾ ਰੀਜਨ ਦਾ ਪਤਾ ਨਹੀਂ ਲੱਗ ਸਕਿਆ ਕਿ ਕੀ ਉਹਦੀ ਗੱਲ ਆ, ਕੀ ਬਾਤ ਆ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।